ਸਤਿ ਸ਼੍ਰੀ ਅਕਾਲ, ਮੇਰਾ ਨਾਮ ਹੈ ਅਰਸ਼ਦੀਪ ਕੌਰ, ਤੁਸੀਂ ਦੇਖ ਰਹੇ ਹੋ DainikSavera। Tarn Taran ਜ਼ਿਮਨੀ ਚੋਣ ਦੇ ਨਤੀਜੇ, ਜਿਨ੍ਹਾਂ ਨੂੰ 2027 ਦਾ ਸੈਮੀਫਾਈਨਲ ਕਿਹਾ ਜਾ ਰਿਹਾ ਸੀ, ਟ੍ਰੇਲਰ ਕਿਹਾ ਜਾ ਰਿਹਾ ਸੀ, ਕੀ ਸੱਚਮੁੱਚ ਨਤੀਜਿਆਂ ਨੂੰ ਅਸੀਂ 2027 ਦਾ ਟ੍ਰੇਲਰ ਮੰਨ ਸਕਦੇ ਹਾਂ? ਪਹਿਲੇ ਨੰਬਰ ਤੇ ਰਹੀ ਆਮ ਆਦਮੀ ਪਾਰਟੀ, ਮੌਜੂਦਾ ਸਰਕਾਰ, ਉਹਨਾਂ ਦੇ ਕੈਂਡੀਡੇਟ। ਦੂਜੇ ਨੰਬਰ ਤੇ ਰਿਹਾ ਸ਼੍ਰੋਮਣੀ ਅਕਾਲੀ ਦਲ, ਤੀਜੇ ਨੰਬਰ ਤੇ ਮਨਦੀਪ ਸਿੰਘ, ਜਿਨ੍ਹਾਂ ਨੂੰ ਕਈ ਦਲਾਂ ਦਾ ਸਹਿਯੋਗ ਹਾਸਲ ਸੀ। ਚੌਥੇ ਨੰਬਰ ਤੇ ਕਾਂਗਰਸ ਰਹਿੰਦੀ ਹੈ ਤੇ ਪੰਜਵੇਂ ਤੇ ਬੀਜੇਪੀ। ਸਾਡੇ ਨਾਲ ਪ੍ਰੋਫੈਸਰ ਮਨਜੀਤ ਸਿੰਘ ਜੀ ਨੇ, ਸਿਆਸੀ ਮਾਹਰ ਨੇ, ਇਹਨਾਂ ਨਾਲ ਗੱਲਬਾਤ ਕਰਦੇ ਆ ਕਿ ਤਰਨਤਾਰਨ ਦੇ ਨਤੀਜਿਆਂ ਨੂੰ ਇਹ ਕਿਵੇਂ ਡੀਕੋਡ ਕਰਦੇ ਨੇ। ਸਰ, ਬਹੁਤ-ਬਹੁਤ ਸਵਾਗਤ ਤੁਹਾਡਾ DainikSavera ਤੇ। ਤੇ ਸਭ ਤੋਂ ਪਹਿਲਾਂ ਮੇਰਾ ਸਵਾਲ ਇਹੀ ਕਿ ਇਹਨਾਂ ਨਤੀਜਿਆਂ ਨੂੰ ਤੁਸੀਂ ਕਿਵੇਂ ਵੇਖਦੇ ਹੋ?
ਧੰਨਵਾਦ। ਦੇਖੋ, ਇਸ ਗੱਲ 'ਚ ਤੇ ਕੋਈ ਦੋ ਰਾਏ ਨਹੀਂ ਹੈ ਕਿ ਅਕਾਲੀ ਦਲ ਨੇ, ਸੁਖਬੀਰ ਸਿੰਘ ਬਾਦਲ ਵਾਲੇ ਅਕਾਲੀ ਦਲ ਨੇ ਬਹੁਤ ਵੱਡਾ comeback ਕੀਤਾ ਹੈਗਾ। ਬਹੁਤੇ ਲੋਕਾਂ 'ਚ ਇੰਜ ਚਲੇ ਗਿਆ ਸੀ, ਇੱਕ ਪ੍ਰਭਾਵ ਜਿਹਾ ਸੀਗਾ ਕਿ ਨਹੀਂ ਨਹੀਂ ਯਾਰ, ਸੁਖਬੀਰ ਬਾਦਲ ਦੀ ਲੀਡਰਸ਼ਿਪ, ਨਾ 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 ਨਾ। ਹਾਲਾਂਕਿ ਉਹਨਾਂ ਦੇ ਅੰਦਰ ਵਾਲੇ ਜਿਹੜੇ ਸੁਖਬੀਰ ਬਾਦਲ ਦੇ ਬਾਕੀ ਦੇ ਲੀਡਰ ਸੀ, ਉਹਨਾਂ ਨੂੰ ਇਸ ਚੁਣੌਤੀ ਦਾ ਪਤਾ ਸੀ। ਇਸੇ ਕਰਕੇ ਉਹ ਚਾਹੁੰਦੇ ਸੀ ਕਿ ਅਕਾਲੀ ਦਲ ਤੇ ਕਬਜ਼ਾ ਹੋ ਜਾਏ ਤੇ ਇਹ ਪ੍ਰਧਾਨਗੀ ਜਦ ਤੱਕ ਇਹਦੇ ਕੋਲ ਆ, ਸਾਡਾ ਕਬਜ਼ਾ ਨਹੀਂ ਹੋ ਸਕਦਾ। ਇਸ ਲਈ ਉਹ ਇੱਕ ਸਾਰਿਆਂ ਦਾ ਅਟੈਕ, ਜਿਹੜੇ ਬਾਅਦ ਵਿੱਚ ਬਾਹਰ ਗਏ, ਫਿਰ ਅਕਾਲ ਤਖਤ ਗਏ, ਫਿਰ ਚੋਣਾਂ ਦੇ ਵਿੱਚ ਵੀ ਬਰਾਬਰ ਦਾ ਗਿਆਨੀ ਹਰਪ੍ਰੀਤ ਸਿੰਘ ਦੀ ਅਗਵਾਈ ਥੱਲੇ, ਪ੍ਰਧਾਨਗੀ ਥੱਲੇ ਚੋਣਾਂ 'ਚ ਵੀ ਵਿਰੋਧੀ ਕੈਂਡੀਡੇਟ ਮਨਦੀਪ ਨੂੰ ਸਪੋਰਟ ਕੀਤਾ। ਉਹਨਾਂ ਦਾ ਬੇਸਿਕ ਕਿ ਸੁਖਬੀਰ ਬਾਦਲ ਦੀ ਲੀਡਰਸ਼ਿਪ ਦੇ ਵਿੱਚ ਇੱਕ ਤਾਕਤ ਆ ਜਾਂ ਇੱਕ ਐਕਸੈਪਟੇਬਿਲਟੀ ਆ, ਜਦ ਤੱਕ ਉਹ ਹੈਗਾ ਤੇ ਇਹਨਾਂ ਦਾ ਦਾਅ ਨਹੀਂ ਲੱਗ ਸਕਦਾ। ਇਸੇ ਕਰਕੇ ਉਸ ਪਰਿਵਾਰ ਨੂੰ, ਲਓ ਜੀ ਹੁਣ ਸਾਰੀ ਉਮਰ ਇਹਨਾਂ ਨੇ ਠੇਕਾ ਲਿਆ ਅਕਾਲੀ ਦਲ ਤੇ ਇੱਕੋ ਪਰਿਵਾਰ ਦਾ ਬਣ ਕੇ ਰਹਿ ਗਿਆ ਜੀ। ਪਹਿਲਾਂ ਪ੍ਰਕਾਸ਼ ਸਿੰਘ ਬਾਦਲ ਸੀ, ਹੁਣ ਇਹ ਸੁਖਬੀਰ ਨੇ ਗਾਂਹ ਆਪਣਾ ਕਬਜ਼ਾ ਕਰ ਲਿਆ।
ਪ੍ਰੋਫੈਸਰ ਮਨਜੀਤ ਸਿੰਘ ਜੀ, ਪਰਿਵਾਰਵਾਦ ਨੂੰ ਤਾਂ ਅਸੀਂ ਨਕਾਰ ਨਹੀਂ ਸਕਦੇ। ਜਿੰਨੀ ਵਾਰ ਸੁਖਬੀਰ ਸਿੰਘ ਬਾਦਲ, ਜੋ ਅਸੀਂ ਦੇਖੀ ਕਿ ਹੁਣ ਅਸੀਂ comeback ਦੇਖ ਰਹੇ ਹਾਂ, ਪਰ ਪਹਿਲਾਂ ਜੋ ਨਾਕਾਮੀਆਂ ਰਹੀਆਂ, ਗਲਤੀਆਂ ਰਹੀਆਂ, ਜੋ ਡਾਊਨਫਾਲ ਅਕਾਲੀ ਦਲ ਦਾ ਰਿਹਾ, ਉਸ ਲਈ ਫਿਰ ਪ੍ਰਧਾਨ ਸਾਹਿਬ ਨੇ ਜ਼ਿੰਮੇਵਾਰੀ ਚੁੱਕੀ ਨਹੀਂ, ਉਹਨਾਂ ਕੋਲ ਅਸਤੀਫੇ ਦੀ ਮੰਗ ਹੋਈ, ਵਾਰ-ਵਾਰ ਜੋ ਪ੍ਰੈਸ਼ਰ ਪਾਇਆ ਗਿਆ। ਪਰਿਵਾਰਵਾਦ ਦੇ ਇਲਜ਼ਾਮ ਤਾਂ ਲੱਗਦੇ ਹੀ ਰਹਿਣਗੇ ਅਕਾਲੀ ਦਲ ਤੇ, ਇਸ ਤੋਂ ਤਾਂ ਅਸੀਂ ਮੁਨਕਰ ਨਹੀਂ ਹੋ ਸਕਦੇ ਕਿ ਇੰਨੀ ਚੁਣੌਤੀਆਂ ਦੇ ਬਾਵਜੂਦ, ਇੰਨੇ ਪ੍ਰੈਸ਼ਰ ਦੇ ਬਾਵਜੂਦ ਸੁਖਬੀਰ ਸਿੰਘ ਬਾਦਲ ਨੇ ਕੁਰਸੀ ਛੱਡਣਾ, ਪ੍ਰਧਾਨਗੀ ਛੱਡਣਾ ਮੁਨਾਸਿਬ ਨਹੀਂ ਸਮਝਿਆ ਜੀ।
ਨਹੀਂ ਤੇ ਫਿਰ ਇਹ ਤੇ ਦੇਖੋ, ਜੇ ਇਹਨਾਂ ਨੂੰ ਇਹ ਲੱਗਦਾ ਕਿ ਉਹ ਠੀਕ ਨਹੀਂ ਹੈ, ਪਾਰਟੀ ਦੇ ਅੰਦਰ ਆ, ਤੁਸੀਂ ਸਾਰੇ ਹੀ ਲੀਡਰ ਆ, ਵੱਡੇ ਵੱਡੇ ਲੀਡਰ ਬਾਹਰ ਗਏ ਆ, ਕਿ ਉਹਦੇ ਸਾਹਮਣੇ ਖੜੇ ਹੋਣ ਦੀ ਜੁਰਤ ਨਹੀਂ ਪੈਂਦੀ, ਜਾਂ ਤੁਸੀਂ ਅੰਦਰ ਰਹਿ ਕੇ ਉਹਦੀ ਅੱਖ 'ਚ ਕਾਣੇ ਹੀ ਇੰਨੇ ਆ ਕਿ ਤੁਸੀਂ ਉਹਨੂੰ ਚੁਣੌਤੀ ਨਹੀਂ ਦੇ ਸਕਦੇ? ਬਾਹਰ ਕੀ ਲੈਣ ਗਏ ਸੀ? ਵੋਟਾਂ ਪਈਆਂ ਨਾ, ਹੁਣ ਮੈਂਬਰਸ਼ਿਪ ਹੋਈ, ਅੰਦਰੋਂ ਬੈਠ ਕੇ ਸਾਰੇ ਵੋਟਾਂ ਪਾ ਕੇ ਉਸ ਨੂੰ ਆਊਟ ਸਮਾਰਟ ਕਰ ਦਿੰਦੇ ਜੇ ਸੱਚੀ ਮੁੱਚੀ ਅਕਾਲੀ ਦਲ ਦੇ ਅੰਦਰ।
ਹਾਲਾਂਕਿ ਉਸ ਮੈਂਬਰਸ਼ਿਪ ਤੇ ਸਵਾਲ ਚੁੱਕਦਾ ਉਹ ਦੂਜਾ ਧੜਾ ਜੋ ਹੈ, ਜੋ ਅਕਾਲੀ ਦਲ ਪੁਨਰ ਸੁਰਜੀਤ ਹੈ, ਉਸ ਮੈਂਬਰਸ਼ਿਪ ਨੂੰ ਵੀ ਜੋ ਹੈ ਗਲਤ ਦੱਸਦੇ ਨੇ।
ਠੀਕ ਨਹੀਂ ਹੋਈ।
ਨਹੀਂ ਤੇ ਮੈਂਬਰਸ਼ਿਪ ਦੇ, ਅਰਸ਼ਦੀਪ ਜੀ, ਮੈਂਬਰਸ਼ਿਪ ਤੇ ਅਕਾਲੀ ਦਲ ਦੀ ਹੋਣੀ ਸੀਗੀ, ਕਿਸੇ ਹੋਰ ਦੀ ਨਹੀਂ ਸੀ ਹੋਣੀ।
ਖੈਰ,
ਤੇ ਮੈਂਬਰਸ਼ਿਪ ਤੇ ਹੋਈ, ਉਹ ਸੁਪਰਵਾਈਜ਼ ਕਰਦੇ ਨਾ, ਉਹਦੀ ਤੇ ਕੋਈ ਉਹਨਾਂ ਨੂੰ ਮਨਾਹੀ ਨਹੀਂ ਸੀ, ਸੁਪਰਵਾਈਜ਼ ਹੀ ਨਹੀਂ ਕੀਤਾ, ਬਾਹਰ ਚਲੇ ਗਏ। ਇਸ ਕਰਕੇ ਜੇ ਸੁਪਰਵਿਜ਼ਨ ਚ ਵੀ ਸਾਰਾ ਦੇਖਦੇ ਕਿ ਮੈਂਬਰਸ਼ਿਪ ਗਲਤ ਹੋਈ ਜਾਂ ਠੀਕ ਹੋਈ ਹੈ, ਤਾਂ ਇਹ ਇੱਕ ਚੰਗਾ United Akali Dal with changed face ਕਿਸੇ ਨੂੰ ਵੀ ਬੁਲਾ ਲੈਂਦੇ, ਗਿਆਨੀ ਹਰਪ੍ਰੀਤ ਸਿੰਘ ਹੀ ਹੁਣੀ ਪ੍ਰਧਾਨ ਬਣ ਜਾਂਦੇ, ਪਰ ਉਹ ਅਲੱਗ ਹੋਣ ਦੀ ਲੋੜ ਨਹੀਂ ਸੀਗੀ। ਪਰ ਕਿਉਂਕਿ ਇਹਨਾਂ ਨੂੰ ਅੰਦਰੋਂ ਕਿਤੇ ਲੱਗਦਾ ਸੀ ਕਿ ਨਹੀਂ, ਅੰਦਰ ਰਹਿ ਕੇ ਉਹਨੂੰ ਨਹੀਂ ਹਰਾ ਸਕਦੇ ਚੋਣ ਦੇ ਵਿੱਚ, ਜਾਂ ਉਹਦੀ ਪਾਪੂਲੈਰਿਟੀ ਰੈਂਕ ਵਿੱਚ ਇੰਨੀ ਕੁ ਹੈ ਕਿ ਉਹਨੂੰ ਪਰਾਂ ਕਰਨਾ ਔਖਾ, ਤੇ ਤਾਂ ਹੀ ਫਿਰ ਬਾਹਰ ਆ ਕੇ ਆਪਣਾ ਮਤਲਬ ਅਲੱਗ ਧੜਾ ਬਣਾ ਲਿਆ। ਇਸ ਤਰ੍ਹਾਂ ਪੰਜਾਬ ਦੇ ਵਿੱਚ ਬਹੁਤੀ ਇਸ ਤਰ੍ਹਾਂ ਦੀ ਰਾਜਨੀਤੀ ਚੱਲਦੀ ਨਹੀਂ।
ਵੈਸੇ ਪ੍ਰੋਫੈਸਰ ਮਨਜੀਤ ਸਿੰਘ ਜੀ, ਅਕਾਲੀ ਦਲ ਦੀ ਇਸ ਵਾਰ ਇਸ ਜਿੱਤ ਨੂੰ comeback ਦੇ ਤੌਰ ਤੇ ਦੇਖਿਆ ਜਾਏ ਜਾਂ ਇੱਕ ਤੁੱਕੇ ਦੇ ਤੌਰ ਤੇ ਦੇਖਿਆ ਜਾਏ ਕਿ ਚਲੋ ਇੰਨੀਆਂ ਚੋਣਾਂ ਹਾਰ ਰਹੇ ਸੀ, ਹੁਣ ਕੈਂਡੀਡੇਟ ਵੀ ਇਹਨਾਂ ਦਾ ਸਟਰੋਂਗ ਸੀ, ਪੂਰੀ ਵਾਹ ਲਗਾਈ ਹੈ, ਚਲੋ ਇਸ ਵਾਰ ਅਕਾਲੀ ਦਲ ਦਾ ਦਾਅ ਲੱਗ ਗਿਆ?
ਦੇਖੋ, ਦਾਅ ਤੇ ਹਰ ਕੋਈ ਲਾਉਣ ਦੀ ਕੋਸ਼ਿਸ਼ ਕਰਦਾ ਆ। ਇਹ ਤੇ ਬਣਿਆ ਬਣਾ ਤੇ ਆਮ ਆਦਮੀ ਪਾਰਟੀ ਵੀ ਤੇ ਬਣਿਆ ਬਣਾਤਾ ਹੀ ਕੈਂਡੀਡੇਟ ਚੱਕ ਕੇ ਲੈ ਆਏ, ਜਿਹੜਾ ਤਿੰਨ ਵਾਰੀ ਚੋਣਾਂ ਜਿੱਤਿਆ ਸੀ, ਜਿਹਦਾ ਉੱਥੇ ਕਾਫੀ ਆਧਾਰ ਸੀ, ਤੇ ਇਹਨਾਂ ਵੀ ਤੇ ਉਹੀ ਕੋਸ਼ਿਸ਼ ਕੀਤੀ ਜਿਹਦੇ ਨਾਲ ਮੁਕਾਬਲਾ ਸੀ। ਇਸ ਕਰਕੇ ਇਹ ਕਹਿਣਾ ਕਿ ਇਹਨਾਂ ਨੂੰ ਕੈਂਡੀਡੇਟ ਚੰਗਾ ਮਿਲ ਗਿਆ, ਉਹ ਤਾਂ ਹਰ ਕੋਈ ਕੋਸ਼ਿਸ਼ ਕਰਦਾ। ਉਹ ਕੈਂਡੀਡੇਟ ਹੋਰ ਪਾਸੇ ਕਿਉਂ ਨਹੀਂ ਚਲਾ ਗਿਆ? ਉਹਨਾਂ ਨੂੰ ਵੀ ਪਤਾ ਸੀ ਕਿ ਵੀ ਇੱਥੇ ਆ ਕੇ ਸਾਡਾ ਜਿਹੜਾ ਆ ਜਿੱਤਣ ਦੇ ਚਾਂਸ ਆ, ਜਾਂ ਸਾਡਾ ਰਾਜਨੀਤਿਕ ਭਵਿੱਖ ਸ਼੍ਰੋਮਣੀ ਅਕਾਲੀ ਦਲ ਸੁਖਬੀਰ ਸਿੰਘ ਬਾਦਲ ਵਾਲੇ 'ਚ ਆ। ਉਹ ਦੂਜਿਆਂ ਪਾਸੇ ਕਿਉਂ ਨਹੀਂ ਚਲੇ ਗਏ? ਗਿਆਨੀ ਹਰਪ੍ਰੀਤ ਸਿੰਘ ਵਾਲੇ ਪਾਸੇ ਕਿਉਂ ਨਹੀਂ ਚਲੇ ਗਏ? ਮੁੱਖ ਦੇ ਤੌਰ ਤੇ ਇਹ ਹੈ ਕਿ ਇਹ ਤੇ ਹਰ ਪਾਰਟੀ ਕੋਸ਼ਿਸ਼ ਕਰਦੀ ਆ ਕਿ ਜਿਹੜਾ ਬੈਸਟ ਫੁੱਟ ਫਾਰਵਰਡ।
ਨਹੀਂ, ਪਰ ਇਸ ਤੁਸੀਂ comeback ਦੇ ਤੌਰ ਤੇ ਦੇਖਦੇ ਹੋ, ਅੱਗੇ ਵੀ ਅਕਾਲੀ ਦਲ ਲਈ ਇਸੇ ਤਰੀਕੇ ਨਾਲ ਰੋਡ ਜੋ ਹੈ ਸਮੂਥ ਰਹੇਗੀ, ਜਿਸ ਤਰੀਕੇ ਨਾਲ ਡਾਊਨਫਾਲ ਵਾਰ-ਵਾਰ ਆਪਾਂ ਗੱਲ ਕਰ ਰਹੇ ਕਿ 2017 ਤੋਂ ਲਗਾਤਾਰ ਅਕਾਲੀ ਦਲ ਡਾਊਨਫਾਲ, ਧੜੇ ਬਣ ਗਏ, ਪਾਰਟੀ ਚੋਂ ਨਿਕਲ ਗਏ ਲੋਕ, ਉਸ ਤੋਂ ਬਾਅਦ ਚੋਣਾਂ ਨਹੀਂ ਜਿੱਤ ਪਾ ਰਹੇ ਸੀ, ਅਕਾਲੀ ਦਲ ਕਿਸੇ ਮੁਕਾਬਲੇ 'ਚ ਨਹੀਂ ਸੀ।
ਹਾਂਜੀ,
ਤੇ ਹੁਣ ਤੁਹਾਨੂੰ ਲੱਗਦਾ ਹੈ ਕਿ ਅੱਗੇ ਅਕਾਲੀ ਦਲ ਲਈ ਰਾਹ ਸੌਖਾ ਰਹੇਗਾ ਅਗਰ ਇਸੇ ਤਰੀਕੇ ਨਾਲ ਅਟੈਕਿੰਗ ਮੋਡ ਦੇ ਵਿੱਚ ਸੁਖਬੀਰ ਸਿੰਘ ਬਾਦਲ ਦੀ ਪ੍ਰਧਾਨਗੀ 'ਚ ਅਕਾਲੀ ਦਲ ਇਸੇ ਤਰੀਕੇ ਨਾਲ ਲੜਦਾ ਰਿਹਾ?
ਦੇਖੋ, ਜੇ ਤੇ ਸੁਖਬੀਰ ਸਿੰਘ ਬਾਦਲ ਤੇ ਉਹਨਾਂ ਦੇ ਨਾਲ ਦੇ ਜਿਹੜੇ ਸਾਥੀ ਹੈਗੇ ਆ, ਉਹਨਾਂ ਨੇ ਪੁਰਾਣੀਆਂ ਕਮੀਆਂ ਤੇ ਗਲਤੀਆਂ ਤੋਂ ਕੁਝ ਸਿੱਖ ਲਿਆ ਤੇ ਫਿਰ ਤੇ ਬਿਲਕੁਲ ਚਾਂਸ ਹੈ, ਕਿਉਂਕਿ ਪੰਜਾਬ ਦੇ ਲੋਕ ਤੇ ਇੱਕ ਸਟਰੋਂਗ ਰੀਜਨਲ ਪਾਰਟੀ ਚਾਹੁੰਦੇ ਚਾਹੁੰਦੇ ਆ। ਪੰਜਾਬ ਦੇ ਲੋਕ ਕੀ ਚਾਹੁੰਦੇ ਆ? ਈਵਨ
ਕਿਹੜੀਆਂ ਗਲਤੀਆਂ ਵੈਸੇ ਤੁਸੀਂ ਕਿਹੜੀਆਂ ਮੰਨਦੇ ਹੋ ਅਕਾਲੀ ਦਲ ਦੀਆਂ ਜਿਹੜੀਆਂ ਰਹੀਆਂ ਇਹਨਾਂ ਪਿਛਲੇ ਆਪਾਂ ਤਕਰੀਬਨ 10 ਸਾਲਾਂ 'ਚ ਕਹਿ ਸਕਦੇ ਹਾਂ?
ਦੇਖੋ, ਕੁਝ ਤੇ ਇਹਨਾਂ ਦੀਆਂ ਗਲਤੀਆਂ ਸੀਗੀਆਂ, ਕੁਝ ਇਹਨਾਂ ਨੇ ਵੇਲੇ ਸਿਰ ਜਿਹੜਾ ਪੋਲੀਟੀਕਲ ਪ੍ਰਚਾਰ ਇਹਨਾਂ ਵਿਰੁੱਧ ਧੜੱਲੇਦਾਰ ਹੋਇਆ, ਉਸ ਦਾ ਕੋਈ ਉਸ ਨੂੰ ਸੀਰੀਅਸਲੀ ਨਹੀਂ ਲਿਆ। ਇਹਨਾਂ ਨੂੰ ਲੱਗਦਾ ਸੀ ਕੋਈ ਨਹੀਂ, ਇਹ ਤੇ ਚੱਲਦਾ ਹੀ ਹੈ। ਹੁਣ ਪੋਲਿਟਿਕਸ ਬਹੁਤ ਅੱਗੇ ਨਾਲੋਂ ਬਦਲ ਗਈ ਆ। ਹੁਣ ਸੋਸ਼ਲ ਮੀਡੀਆ, ਜਿਹੜੀ ਇੱਕ ਕੈਂਪੇਨਿੰਗ ਹੁੰਦੀ ਆ, ਡਿਜੀਟਲ ਕੈਂਪੇਨਿੰਗ, ਉਹਦੇ ਵਿੱਚ ਆ ਦੇਖੋ ਤੁਸੀਂ ਸਾਰੇ ਡਾਇਨਾਸੌਰ ਦਾ ਕਿਵੇਂ ਬਣਾ ਕੇ ਬੜਾ ਉਹ ਲੋਕ ਅਮਿਊਜ਼ ਵੀ ਹੋ ਰਹੇ ਆ ਤੇ ਲੋਕ ਜਿਹੜੇ ਭਗਵੰਤ ਮਾਨ ਨੂੰ ਥੋੜਾ ਜਿਹਾ ਮਤਲਬ ਐਂ ਕਰ ਵੀ ਰਹੇ ਆ। ਇਸ ਕਰਕੇ ਇਹ ਸਾਰਾ ਜਿਹੜਾ ਸੀ, ਇਹਨਾਂ ਨੇ ਉਦੋਂ ਉਹਨੂੰ ਸੀਰੀਅਸਲੀ ਲਿਆ ਨਹੀਂ। ਜਦੋਂ ਇਹ ਦੇਖਿਆ ਕਿ ਇਹ ਤੇ ਖੇਲ ਹੀ ਹੱਥੋਂ ਗਈ ਆ, ਤੇ ਉਹਨਾਂ ਨੇ ਉਹ ਗਲਤੀਆਂ ਆਪਣੀਆਂ ਅਕਾਲ ਤਖਤ ਤੇ ਜਾ ਕੇ ਮੰਨੀਆਂ, ਆਮ ਜਗ੍ਹਾ ਤੇ ਨਹੀਂ ਮੰਨੀਆਂ ਹੈ।
ਆਪਣੀ ਝੋਲੀ 'ਚ ਪਾਈਆਂ, ਉਹਦੇ ਤਾਂ ਉਹਦਾ ਨਿਵਾਰਨ ਵੀ ਹੋਇਆ ਉਸ ਪੱਧਰ ਦੇ ਉੱਤੇ, ਫਿਰ ਉਹਨਾਂ ਨੂੰ ਸਰਟੀਫਿਕੇਟ ਵੀ ਮਿਲ ਗਿਆ। ਮੇਰਾ ਖਿਆਲ ਹੈ ਕਿ ਇਹ ਫਰੈਸ਼ ਚੈਪਟਰ ਆ, ਪਰ ਜੇ ਉਹੋ ਜਿਹੀਆਂ ਗੱਲਾਂ ਫਿਰ ਦੁਬਾਰਾ ਰਿਪੀਟ ਕਰਨਗੇ ਤੇ ਫਿਰ ਉਹਦਾ ਖਮਿਆਜਾ ਉਹੋ ਜਿਹਾ ਹੀ ਹੋਊ ਜੋ ਪਹਿਲਾਂ ਹੋਇਆ। ਪਰ ਹਾਲ ਦੀ ਘੜੀ ਇੰਜ ਲੱਗਦਾ ਕਿ ਉਹਨਾਂ ਨੇ ਆਪਣੀਆਂ ਕਮਜ਼ੋਰੀਆਂ ਤੋਂ, ਆਪਣੀਆਂ ਉਹ ਗਲਤੀਆਂ ਤੋਂ ਕਾਫੀ ਸਿੱਖਿਆ ਹੈ ਤੇ ਜਿਸ ਤਰੀਕੇ ਨਾਲ ਧੜੱਲੇ ਨਾਲ ਸੁਖਬੀਰ ਸਿੰਘ ਬਾਦਲ ਅੱਗਿਓਂ ਲੀਡ ਕਰ ਰਿਹਾ, ਲੀਡਿੰਗ ਫਰਾਮ the front ਜਿਹਨੂੰ ਕਹਿੰਦੇ, ਇਹ ਤੁਸੀਂ ਗਿਆਨੀ ਹਰਪ੍ਰੀਤ ਸਿੰਘ 'ਚ ਨਹੀਂ ਦੇਖਿਆ, ਕਿਸੇ ਵੀ ਹੋਰ ਪਾਰਟੀ 'ਚ ਇੰਜ ਨਹੀਂ ਦੇਖਿਆ ਜਿੰਨਾ ਉਹ ਬਿਲਕੁਲ ਤਤਪਰ ਤੇ ਐਨ ਸਾਰੀ ਜਗ੍ਹਾ ਤੇ ਕੰਪੇਨ ਦੇ ਮੋਹਰੇ ਦਿਖਦੇ ਸੀ। ਤੇ ਉਦੋਂ ਪਹਿਲਾਂ ਵੀ ਜਿਹੜਾ ਮਾਹੌਲ ਪੈਦਾ ਕੀਤਾ, ਇਹ ਨਹੀਂ ਕਿ ਐਵੇਂ ਅਚਾਨਕ ਕੈਂਡੀਡੇਟ ਲੱਭਾ ਤੇ ਵੋਟਾਂ ਪੈ ਗਈਆਂ, ਇੰਜ ਨਹੀਂ ਹੈਗਾ। ਕੈਂਡੀਡੇਟ ਵੀ ਚੰਗਾ ਤਾਂ ਇਹਨਾਂ ਵੱਲ ਗਿਆ ਕਿਉਂਕਿ ਇਹਨਾਂ ਨੇ ਇੱਕ ਬੇਸ ਤੇ ਇੱਕ ਉਮੀਦ ਪਹਿਲਾਂ ਹੀ ਜਗਾਤੀ ਸੀ। ਜਿੰਨਾ ਕੰਮ ਹੜ੍ਹਾਂ ਦੇ ਵਿੱਚ ਸੁਖਬੀਰ ਬਾਦਲ ਨੇ ਉੱਥੇ ਆਪ ਜਾ ਕੇ ਕੀਤਾ, ਰੋਜ਼ ਆਉਂਦਾ ਸੀ, ਤੁਸੀਂ ਸੋਸ਼ਲ ਮੀਡੀਆ 'ਚ ਦੇਖਿਆ, ਤੁਸੀਂ ਵੀ ਕਵਰ ਕਰਦੇ ਰਹੇ ਆ, ਇੰਨਾ ਤੇਲ, ਇੰਨਾ ਪੱਠੇ, ਇੰਨਾ ਦਾਣਾ, ਇੰਨੇ ਬੀਜ, ਇੰਨਾ ਹਰ ਚੀਜ਼, ਟਰੈਕਟਰ, ਜ਼ਮੀਨ ਪੱਧਰੀ ਕਰਨੀ, ਸਾਰਾ ਕੁਝ ਕੀਤਾ, ਪਾਰਟੀ ਵੱਲੋਂ ਕੀਤਾ। ਦੂਜੇ ਪਾਸੇ ਜਿਹੜੀ ਲੈਂਡ ਪੂਲਿੰਗ ਦੇ ਐਨ ਡਟ ਕੇ ਮੋਰਚਾ ਲਾਇਆ। ਤੇ ਇਹਨਾਂ ਨੇ ਇੱਕ comeback ਇਸ ਕਰਕੇ ਨਹੀਂ ਕਿ ਤਰਨ ਤਾਰਨ ਦੀਆਂ ਚੋਣਾਂ, ਉਹ ਤੇ ਇੱਕ ਇੰਡੀਕੇਟਰ ਆ, ਉਹਨੇ ਤੇ ਇੱਕ ਸਬੂਤ ਦਿੱਤਾ ਵੀ ਹਾਂ comeback ਹੋ ਰਿਹਾ। ਪਰ ਧਰਾਤਲ ਤੇ ਜਿਹੜੀ ਆ ਪਿਛਲੇ 5-6 ਸਾਲ ਦੀ, 5-6 ਮਹੀਨਿਆਂ ਦੀ ਮਿਹਨਤ ਕੀਤੀ ਆ ਸੁਖਬੀਰ ਸਿੰਘ ਬਾਦਲ ਹੋਣਾਂ ਨੇ ਨਵੀਂ ਚੋਣ ਤੋਂ ਬਾਅਦ, ਜਦੋਂ ਦੇ ਨਵੇਂ ਤੌਰ ਤੇ ਦੁਬਾਰਾ ਪ੍ਰਧਾਨ ਬਣੇ ਆ, ਮੈਨੂੰ ਲੱਗਦਾ ਉਹਦੇ ਫਲਸਰੂਪ ਇਹ ਇਹਨਾਂ ਨੂੰ ਸਕਸੈਸ ਮਿਲੀ ਆ ਤਰਨਤਾਰਨ ਦੇ ਵਿੱਚ।
ਬਿਲਕੁਲ, ਚਾਹੇ ਅਕਾਲੀ ਦਲ ਦੂਜੇ ਨੰਬਰ ਤੇ ਰਿਹਾ ਹੈ, ਪਰ ਤੁਹਾਨੂੰ ਲੱਗਦਾ ਹੈ ਕਿ ਹੋਰ ਧੜਿਆਂ ਨੂੰ ਵੀ ਅਕਾਲੀ ਦਲ ਨੇ ਇੱਕ ਸਟਰੋਂਗ ਮੈਸੇਜ ਦਿੱਤਾ ਹੈ ਕਿ ਅਸਲੀ ਅਕਾਲੀ ਦਲ ਕਿਹੜਾ ਹੈ, ਨਕਲੀ ਅਕਾਲੀ ਦਲ ਕਿਹੜਾ ਹੈ? ਉਹ ਇੱਕ ਜਵਾਬ ਤਾਂ ਜ਼ਰੂਰ ਗਿਆ ਹੈ।
ਨਾ, ਉਹ ਤੇ ਹੁਣ ਬਥੇਰੀਆਂ ਕੋਸ਼ਿਸ਼ਾਂ ਕਰ ਰਹੇ ਆ, ਉਹਨਾਂ ਨੂੰ ਆਉਣਾ ਵੀ ਚਾਹੀਦਾ, ਕਿਉਂਕਿ ਕੋਈ ਗੱਲ ਖਾਸ ਹੈ ਨਹੀਂ ਸੀ। ਉਹਨਾਂ ਨੇ ਐਵੇਂ ਕਦਮ ਵੱਡਾ ਲੈ ਲਿਆ, ਪਤਾ ਨਹੀਂ ਕਿਸੇ ਨੇ ਚਮਲਾਤਾ ਜਾਂ ਦਿੱਲੀਓਂ ਕਿਸੇ ਨੇ ਮਾੜੀ ਜਿਹੀ ਵੈਸੇ ਹੀ ਚਵਾਤੀ ਲਾਤੀ। ਉਹ ਨਾ ਗਲਤ, ਸਾਡੇ ਬੰਦੇ ਪਤਾ ਨਹੀਂ ਕਿਉਂ ਏਡੀ ਛੇਤੀ ਦਿੱਲੀ ਵਾਲਿਆਂ ਦੀਆਂ ਚਾਲਾਂ ਨਹੀਂ ਸਮਝਦੇ। ਤੇ ਉੱਥੇ ਉਹਨਾਂ ਨੇ ਉਹ ਸਾਰਾ ਉਸ ਪਾਸੇ ਨੂੰ ਚਲੇ ਗਏ ਕਿ ਸ਼ਾਇਦ ਇਹਨਾਂ ਦੇ ਨਾਲ ਰਲ ਕੇ ਦਿੱਲੀ ਵਾਲੇ ਜਿਹੜੇ ਆ ਉਹ ਚੋਣਾਂ ਆਉਣ ਵਾਲੀਆਂ 27 ਚ ਉਤਾਰ ਲੈਣਗੇ। ਲੈ ਇਹੋ ਜਿਹੇ ਕਿਤੇ ਮਨਸੂਬੇ ਹੋਣਗੇ, ਪਰ ਮੈਨੂੰ ਲੱਗਦਾ ਉਹਨਾਂ ਦਿੱਲੀ ਵਾਲਿਆਂ ਨੂੰ ਵੀ ਪਤਾ ਲੱਗ ਗਿਆ ਤੇ ਉਹਨਾਂ ਨੂੰ ਵੀ ਪਤਾ ਲੱਗ ਗਿਆ। ਹੁਣ ਕੋਸ਼ਿਸ਼ਾਂ ਇਹ ਹੋ ਰਹੀਆਂ ਆ ਗਾਹੇ ਬਗਾਹੇ ਕਿ ਜਿਹੜਾ ਗਿਆਨੀ ਹਰਪ੍ਰੀਤ ਸਿੰਘ ਵਾਲਾ ਧੜਾ ਘੱਟੋ ਘੱਟ ਉਹ ਦੁਬਾਰਾ ਘਰ ਵਾਪਸੀ, ਜੇ ਪੂਰੇ ਨਹੀਂ ਤੇ ਅੱਧੇ, ਕੁਛ ਨਾ ਕੁਛ ਇਹਦਾ ਤੁਹਾਡੇ ਸਾਹਮਣੇ ਦੇਖਿਓ, ਹੋਰ 6 ਮਹੀਨੇ ਚ ਸਾਰਾ ਦਿਖਣ ਨੂੰ ਲੱਗ ਜੂਗਾ। ਦੂਸਰੇ ਪਾਸੇ ਜਿਹੜੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਵਾਲੇ ਹੈ,
ਯਾਨੀ ਕਿ ਜਿਹੜੇ ਦੂਜੇ ਪਾਸੇ ਗਏ ਨੇ, ਜਿਹੜੇ ਦੂਜੇ ਪਾਸੇ ਗਏ ਨੇ, ਉਹ ਵੀ ਮਹਿਸੂਸ ਕਰ ਰਹੇ ਹੋਣਗੇ ਕਿ ਬਈ ਹੱਥ ਪੱਲੇ ਕੁਝ ਹੈ ਨਹੀਂ। ਇਹ ਤੁਹਾਨੂੰ ਲੱਗ ਰਿਹਾ ਇਹਨਾਂ ਚੋਣਾਂ ਨੇ ਮੈਸੇਜ ਦਿੱਤਾ ਹੈ ਸਾਫ਼ ਤੌਰ ਤੇ?
ਸਾਫ਼ ਤੌਰ ਤੇ ਦਿੱਤਾ। ਮੈਂ ਇਸੇ ਕਰਕੇ ਕਹਿ ਰਿਹਾ, ਇਹ ਉਧਰ ਅਲੱਗ ਕਰਕੇ ਦੇਖ ਲਿਆ ਨਾ, ਗੱਲ ਨਹੀਂ ਬਣੀ ਹੈ।
ਹੂੰ
ਤੁਸੀਂ ਸਭ ਤੋਂ ਵੱਡੀ ਕਮਜ਼ੋਰੀ ਇਹ ਆ ਉਸ ਧੜੇ ਦੀ, ਕਹੂੰਗਾ ਮੈਂ ਗਿਆਨੀ ਹਰਪ੍ਰੀਤ ਸਿੰਘ ਹੁਣਾਂ ਵਾਲੇ ਦੀ।
ਹੂੰ
ਗਿਆਨੀ ਹਰਪ੍ਰੀਤ ਸਿੰਘ ਹੁਣੀ ਕਹਿੰਦੇ ਕਿ ਦੇਖੋ ਜੀ ਮੈਂ ਤੇ ਨਹੀਂ ਚੋਣਾਂ ਲੜੂੰਗਾ, ਮੈਂ ਤੇ ਇਹਨਾਂ ਨੂੰ ਚੋਣਾਂ ਲੜਾਊਂਗਾ। ਭਾਈ ਤੁਸੀਂ ਕਿਉਂ ਨਹੀਂ ਲੜੋਗੇ? ਤੁਸੀਂ ਫਿਰ ਪ੍ਰਧਾਨ ਕਿਉਂ ਬਣੇ? ਤੁਸੀਂ ਹੋਰ ਕਿਸੇ ਚੀਜ਼ ਦੇ ਵਿੱਚ ਲੱਗੇ ਰਹਿੰਦੇ ਜਿਹੜੇ ਤੇ ਲੱਗੇ ਸੀਗੇ, ਤੁਸੀਂ ਧਾਰਮਿਕ ਜਗ੍ਹਾ ਤੇ ਲੱਗੇ ਰਹਿੰਦੇ। ਉਹ ਜਿਹੜਾ ਸਿੱਖ ਕਮਿਸ਼ਨ ਬਣਾਇਆ ਉਹ ਬੀਬੀ ਦੇ ਨਾਲ ਸਤਵੰਤ ਕੌਰ ਕੀ ਨਾਂ ਉਹਨਾਂ ਦਾ, ਉਹਦੇ ਵਿੱਚ ਚਲੇ ਜਾਂਦੇ, ਪ੍ਰਧਾਨ ਕਿਸੇ ਹੋਰ ਨੂੰ ਦਿੰਦੇ ਨਾ ਜਿਹੜਾ ਖੁਦ ਲੀਡਿੰਗ ਫਰਾਮ the front ਧੜੱਲੇ ਨਾਲ ਸੀਗਾ। ਜਿਵੇਂ ਸੁਖਬੀਰ ਬਾਦਲ, ਉਹਨਾਂ ਨੂੰ ਪਤਾ ਹੈ ਕਿ ਜੇ ਕੱਲ੍ਹ ਨੂੰ ਸੱਤਾ ਆਉਂਦੀ ਹੈ ਤੇ ਚੀਫ ਮਿਨਿਸਟਰ ਦਾ ਚਿਹਰਾ ਸਾਡਾ ਸੁਖਬੀਰ ਬਾਦਲ, ਇੱਥੇ ਉਹਨਾਂ ਨੂੰ ਲਾਂਚ ਕਰਨਾ ਚਾਹੀਦਾ ਸੀ। ਲੋਕ ਐਂ ਨਹੀਂ ਜਿਹੜਾ ਬਰਦਾਸ਼ਤ ਕਰਦੇ ਜਾਂ ਨਾ ਬਹੁਤੇ ਪ੍ਰਭਾਵਿਤ ਹੁੰਦੇ, ਗੱਲਾਂ ਨਾਲ ਨਹੀਂ ਪ੍ਰਭਾਵਿਤ ਹੁੰਦੇ। ਇਸ ਲਈ ਇਹ ਕਮਜ਼ੋਰੀਆਂ ਉਹਨਾਂ ਦੀਆਂ ਕਾਫੀ ਹੈਗੀਆਂ।
ਨਹੀਂ, ਗਿਆਨੀ ਹਰਪ੍ਰੀਤ ਸਿੰਘ ਨੂੰ ਮੈਸੇਜ ਦੇਣ ਦੀ ਕੋਸ਼ਿਸ਼ ਕੀਤੀ ਗਈ ਕਿ ਬਈ ਜੋ ਪ੍ਰਧਾਨ ਹੋਵੇਗਾ ਉਹ ਕਿਸੇ ਇਸ ਲਾਲਚ 'ਚ ਨਹੀਂ ਪਏਗਾ ਕਿ ਮੈਂ ਮੁੱਖ ਮੰਤਰੀ ਬਣਨਾ ਹੈ। ਉਹਨਾਂ ਨੇ ਆਪਣੇ ਵੱਲੋਂ ਇਹ ਮੈਸੇਜ ਦੇਣ ਦੀ ਕੋਸ਼ਿਸ਼ ਕੀਤੀ।
ਪਰ ਲੋਕ ਕੀ ਚਾਹੁੰਦੇ? ਲੋਕ ਤੇ ਮੁੱਖ ਮੰਤਰੀ ਚਾਹੁੰਦੇ ਆ, ਤਾਂ ਕਿ ਕੋਈ ਤਗੜਾ ਬੰਦਾ, ਸਿਆਣਾ ਬੰਦਾ ਆਏ ਤੇ ਸਾਡੇ ਪੰਜਾਬ ਨੂੰ ਜਿਸ ਰਾਜਨੀਤਿਕ ਸੰਕਟ, ਰਾਜਨੀਤਿਕ ਦੇ ਨਾਲੋਂ ਜ਼ਿਆਦਾ ਆਰਥਿਕ ਸੰਕਟ 'ਚ ਫਸਿਆ ਹੋਇਆ, ਉਸ ਤੋਂ ਉਹਨੂੰ ਉਭਾਰ ਸਕੇ। ਹੁਣ ਕਿਹੜੀ ਇਹਨਾਂ ਦੀ ਨਵੀਂ ਇਕਨੋਮਿਕ ਪਾਲਿਸੀ ਹੋਊਗੀ, ਕਿਹੜਾ ਉਹਨਾਂ ਦਾ ਨਵੀਂ ਪਲੈਨਿੰਗ ਹੋਊਗੀ ਕਿ ਜਿੱਥੇ ਪੰਜਾਬ, ਤੁਹਾਨੂੰ ਪਤਾ ਜਿਹੜੀ ਹੋਣ ਵਾਲੀ ਸਰਕਾਰ ਆ ਉਹ ਕੱਲੀ ਸਰਕਾਰ ਹੀ 1.75 ਲੱਖ ਕਰੋੜ ਨਵਾਂ ਕਰਜ਼ਾ ਚੜਾ ਕੇ ਜਾਊਗੀ, 2,82,000 ਪਹਿਲੇ ਕਰਜ਼ੇ ਦੇ ਵਿੱਚ। ਇਹ ਤੇ ਬਹੁਤ ਜ਼ਿਆਦਾ ਵੱਡਾ, ਅਸੀਂ ਡੁੱਬੇ ਹੋਵਾਂਗੇ। ਸਾਡੇ ਕੋਲ ਕੋਈ ਪੈਸਾ, ਜਿੰਨਾ ਸਾਡਾ ਪੰਜਾਬ ਦੇ ਵਿੱਚ ਆਮਦਨ ਹੋਊਗੀ, ਰੈਵਨਿਊ ਹੋਊਗਾ, ਉਹ ਸਾਰੇ ਦਾ ਸਾਰਾ ਵਾਈਪ ਆਊਟ ਹੋ ਜਾਊਗਾ ਉਸ ਕਰਜ਼ੇ ਦਾ ਸੂਦ ਦੇਣ ਦੇ ਵਿੱਚ ਤੇ ਜਾਂ ਜਿਹੜੀ ਕਿਸ਼ਤ ਮੋੜਨੀ ਆ, ਸਾਡੇ ਕੋਲ ਇੱਕ ਪੈਸਾ ਨਹੀਂ ਬਚੂਗਾ। ਹੁਣ ਬਹੁਤ ਤਰਲੋ ਮੱਛੀ ਤੇ ਹਰ ਕੋਈ ਹੋ ਰਿਹਾ ਆ ਕਿ ਮੈਨੂੰ ਸੱਤਾ ਦਿਓ, ਮੈਨੂੰ ਸੱਤਾ ਦਿਓ, 27 ਚੇਂਜ ਹੋ ਜਾਊਗਾ, 27 ਉਹ ਲੈ ਜਾਣਗੇ। ਅੱਗੇ ਵੀ ਤੇ ਦੇਖੋ ਹਾਲਾਤ ਕੀ ਹੈ, ਜਿਸ ਜਿਸ ਗੱਦੀ ਨੂੰ ਹੱਥ ਪਾਉਣਾ, ਜਿਹੜੀ ਕੁਰਸੀ ਤੇ ਬਹਿਣਾ, ਉਹ ਤੇ ਘੁਣ ਨੇ ਖਾ ਲਈ, ਉਹ ਤੇ ਤੁਸੀਂ ਬਹਿੰਦਿਆਂ ਸਾਰੀ ਟੁੱਟ ਜਾਣੀ ਆ। ਸਭ ਤੋਂ ਇਸ ਕਰਕੇ ਜਿਹੋ ਜਿਹੇ ਸੂਬੇ ਨੂੰ ਆ ਔਰ ਜਿਸ ਤਰ੍ਹਾਂ ਦੀ ਪੁਲਿਸ ਤੇ ਬਿਊਰੋਕ੍ਰੇਸੀ ਦੇ ਮੂੰਹ ਨੂੰ ਖੂਨ ਲੱਗਾ, ਜਾਂ ਤੁਸੀਂ DIG Bhullar ਤੋਂ ਦੇਖ ਲਿਆ ਜੋ ਹਾਲਾਤ ਆ, ਐਵੇਂ ਥੋੜੀ ਗੈਂਗਸਟਰ ਪਲ ਰਹੇ ਆ, ਐਵੇਂ ਥੋੜੀ ਇੰਨਾ ਨਸ਼ਾ ਵਿਕ ਰਿਹਾ, ਸਾਰੇ ਰਲ ਮਿਲ ਕੇ ਕਰ ਰਹੇ ਆ। ਇਸ ਸਿਸਟਮ ਨੂੰ ਕਿਸ ਪੱਧਰ ਤੇ ਤੁਸੀਂ ਸੁਧਾਰੋਗੇ, ਕਿਵੇਂ ਸੁਧਾਰੋਗੇ, ਉਹ ਵਿਜ਼ਨ ਹੋਣਾ ਚਾਹੀਦਾ। ਮੈਨੂੰ ਨਹੀਂ ਲੱਗਦਾ ਗਿਆਨੀ ਹਰਪ੍ਰੀਤ ਸਿੰਘ ਹੁਣੀ ਇਹੋ ਜਿਹਾ ਕੋਈ ਰਾਜਨੀਤਿਕ ਅਨੁਭਵ ਜਾਂ ਇਹੋ ਜਿਹਾ ਜਿਹੜੇ ਕੰਮ ਆ ਵੱਡੇ ਪੱਧਰ ਦੇ ਕੰਮ, ਉਹਨਾਂ ਚੋਂ ਇੰਨੀ ਕਲਾ ਰੱਖਦੇ ਆ। ਧਾਰਮਿਕ ਤੌਰ ਤੇ ਉਹ ਬਹੁਤ ਸਿਆਣੇ ਹੈਗੇ।
ਬਿਲਕੁਲ ਠੀਕ ਹੈ, ਅਜੇ ਜ਼ਮੀਨ ਵੀ ਜੋ ਹੈ ਖਾਸ ਮਜ਼ਬੂਤ ਨਹੀਂ ਕਰ ਪਾਏ ਆਪਣੀ ਪਾਰਟੀ ਦੇ ਲਈ, ਅਕਾਲੀ ਦਲ ਪੁਨਰ ਸੁਰਜੀਤ ਦੇ ਲਈ। ਪਰ ਅਕਾਲੀ ਦਲ ਵਾਰਸ ਪੰਜਾਬ ਦੇ ਦਾ ਕੀ ਫਿਊਚਰ ਦੇਖ ਰਹੇ ਹੋ? ਉਹਨਾਂ ਨੂੰ ਵੀ ਇੱਕ ਮੈਸੇਜ ਗਿਆ ਇਹਨਾਂ ਚੋਣਾਂ 'ਚ?
ਪਹਿਲੀ ਗੱਲ ਤੇ ਮੈਨੂੰ ਸਮਝ ਨਹੀਂ ਆਉਂਦੀ ਕਿ ਬੰਦਾ ਆਪ ਹੀ ਆਪਣੇ ਆਪ ਨੂੰ ਕਹਿਣ ਲੱਗ ਜੇ ਮੈਂ ਪੰਜਾਬ ਦਾ ਵਾਰਿਸ ਹਾਂ। ਤੁਸੀਂ ਕੋਈ ਹਿਸਟਰੀ ਹੋਵੇ, ਕੋਈ ਕਿਤੇ ਲੈਗੇਸੀ ਹੋਵੇ ਕਿ ਅਸੀਂ ਮਹਾਰਾਜਾ ਰਣਜੀਤ ਸਿੰਘ ਦੇ ਸਾਇਨ ਚੋਂ ਆ, ਸਾਡੀ ਉਹ ਲੈਗੇਸੀ ਆਉਂਦੀ ਆ ਤੇ ਅਸੀਂ ਹੀ ਵਾਰਿਸ ਆ, ਬਾਕੀ ਸਾਰੇ ਸੈਕੰਡਰੀ ਆ। ਚਲੋ ਜੇ ਉਹਨਾਂ ਨੇ ਆਪਣਾ ਨਾਂ ਹੁਣ ਜਿਸ ਤਰ੍ਹਾਂ ਬੜਾ ਅਜੀਬ ਜਿਹਾ ਸਾਊਂਡ ਹੁੰਦਾ ਨਾ, ਮੈਂ ਆਪਣੇ ਆਪ ਨੂੰ ਮੈਂ ਕਹਿਣ ਲੱਗ ਜਾ ਮੈਂ ਪੰਜਾਬ ਦਾ ਉੱਤਰਾਧਿਕਾਰੀ ਆ, ਆਪਣੇ ਆਪ ਨੂੰ ਕਹਿਣ ਲੱਗ ਜਾ, ਇਹ ਤੇ ਹਾਸੋਹੀਣੀ ਜਿਹੀ ਗੱਲ ਹੁੰਦੀ ਹੈ। ਪਰ ਚਲੋ ਜੋ ਵੀ ਉਹਨਾਂ ਨੂੰ ਚੰਗਾ ਲੱਗਾ ਉਹਨਾਂ ਨੇ ਰੱਖ ਲਿਆ। ਦੇਖੋ ਉਹ ਪਾਰਟੀ ਨਹੀਂ ਹੈ, ਇੱਕ ਸੋਚ ਧਾਰਾ ਆ ਹੈਗੀ ਕਿ ਜਿਹੜੀ ਐਕਸਟ੍ਰੀਮਿਸਟ ਧਾਰਾ ਹੁੰਦੀ ਹੈ ਕਿ ਸਾਡਾ ਸੰਵਿਧਾਨ 'ਚ ਵਿਸ਼ਵਾਸ ਹੈ ਵੀ ਹੈ ਤੇ ਨਹੀਂ ਵੀ, ਅਸੀਂ ਸੰਵਿਧਾਨ ਦੇ ਵਿਰੋਧ 'ਚ ਵੀ ਖੜੇ ਹਾਂ ਤੇ ਲੋੜ ਪਏ ਤੇ ਨਾਲ ਵੀ ਆ। ਇਹ ਕੀ ਗੱਲਾਂ ਹੁੰਦੀਆਂ, ਕਿੱਥੇ ਲੈ ਜਾਣਗੀਆਂ? ਵਾਰਿਸ ਪੰਜਾਬ ਦੇ ਕੋਈ ਉਹ ਇੱਕ ਵੱਡੀ ਪੋਲੀਟੀਕਲ ਫੋਰਸ ਨਹੀਂ ਆ, ਨਾ ਉਹਨਾਂ ਕੋਲ ਕੋਈ ਪਾਰਟੀ ਆ, ਨਾ ਉਹਨਾਂ ਦਾ ਪੈਨ ਪੰਜਾਬ ਕੋਈ ਪਲੈਨਿੰਗ ਹੈਗੀ ਆ। ਗੱਲ ਕਰਕੇ ਤੁਸੀਂ ਇੰਟਰਵਿਊ ਆਓ ਨਾ ਤਰਸੇਮ ਸਿੰਘ ਦੀ, ਉਹਨਾਂ ਨੂੰ ਪੁੱਛੋ ਇਹ ਸਵਾਲ ਜਿਹੜੇ ਮੈਂ ਕਰ ਰਿਹਾ ਕਿ ਤੁਸੀਂ ਪੰਜਾਬ ਨੂੰ ਨਸ਼ਾ ਮੁਕਤ ਕਿਵੇਂ ਕਰੋਗੇ, ਰੁਜ਼ਗਾਰ ਜਨਰੇਟ ਕਿਵੇਂ ਕਰੋਗੇ, ਇੱਥੋਂ ਦੇ ਪਬਲਿਕ ਸੈਕਟਰ ਦੇ ਖਾਸ ਕਰ ਯੂਨੀਵਰਸਿਟੀਆਂ, education, ਸਕੂਲ, ਇਹਨਾਂ ਦੇ ਵਿੱਚ ਟੀਚਰ ਭਰਤੀ ਦੀ ਲੋੜ ਆ, ਇਹਨਾਂ ਦਾ ਮਿਆਰ ਕਿਵੇਂ ਉੱਚਾ ਚੁੱਕੋਗੇ, ਹੋਰ ਇਨਫਰਾਸਟ੍ਰਕਚਰ ਦਾ ਕਿਵੇਂ ਚੁੱਕੋਗੇ, ਸਿਹਤ ਸਿਸਟਮ ਸਾਡਾ ਵਿਕਾਊ ਲਾ ਦਿੱਤਾ, ਉਹਨੂੰ ਕਿਵੇਂ ਤੁਸੀਂ ਦੁਬਾਰਾ ਪਬਲਿਕ ਸੈਕਟਰ ਵਾਲਾ ਜਿੱਥੇ ਗਰੀਬਾਂ ਨੂੰ ਕੋਈ ਇਲਾਜ ਮਿਲੇ ਉਹ ਕਿਵੇਂ ਸਾਰੇ ਕੰਮ ਕਰੋਗੇ? ਤੁਸੀਂ ਉਹਨਾਂ ਨੂੰ ਪੁੱਛੋ ਉਹ ਕੀ ਜਵਾਬ ਦਿੰਦੇ, ਉੱਥੋਂ ਅੰਦਾਜ਼ਾ ਲੱਗ ਜਾਊਗਾ ਕਿ ਉਹ ਕਿੰਨਾ ਕੁ ਪੰਜਾਬ ਦੇ ਭਵਿੱਖ ਨੂੰ ਆਪਣੇ ਹੱਥ 'ਚ ਲੈ ਕੇ ਅੱਗੇ ਤੋਰ ਸਕਦੇ ਆ। ਗੱਲਾਂ ਨਾਲ ਨਹੀਂ ਹੁੰਦਾ। ਉਹ ਠੀਕ ਹੈ, ਉਹ ਅੰਮ੍ਰਿਤਪਾਲ ਨੂੰ ਲੋਕਾਂ ਨੇ ਜਿਸ ਕਿਸਮ ਨਾਲ ਪਿੰਡ ਸਰਦਾਰ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਦੇ ਇੱਕ ਛੋਟੇ ਰੂਪ 'ਚ ਇੱਕ ਉਹਦਾ ਰਿਫਲੈਕਸ਼ਨ 'ਚ ਦੇਖਿਆ, ਲੋਕਾਂ ਦੇ ਵਿੱਚ ਉਹਨਾਂ ਦੇ ਪ੍ਰਤੀ ਬਹੁਤ ਸ਼ਰਧਾ ਹੈਗੀ ਆ ਤੇ ਉਹਦਾ ਉਹਨਾਂ ਨੇ ਜਵਾਬ ਦੇ ਦਿੱਤਾ।
ਜੀ
ਇਹਦਾ ਮਤਲਬ ਇਹ ਥੋੜੀ ਹੈ ਕਿ ਉਹ ਹੁਣ ਇੱਕ ਪਾਰਟੀ ਬਣਾ ਕੇ ਤੇ ਇਹਨਾਂ ਨੂੰ ਪੰਜਾਬ ਦੀ ਵਾਗਡੋਰ ਸੰਭਾਲ ਦੇਣਗੇ। ਇਸ ਤਰ੍ਹਾਂ ਨਹੀਂ ਹੁੰਦਾ, ਨਾ ਉਹ ਉਸ ਤਰ੍ਹਾਂ ਨਾ ਸੰਭਲੂਗੀ, ਜੇ ਆ ਵੀ ਗਈ ਤੇ ਚੱਲੂਗੀ।
ਬਿਲਕੁਲ ਠੀਕ ਹੈ। ਮੈਂ ਆਖਰੀ ਸਵਾਲ ਅਕਾਲੀ ਦਲ ਨੂੰ ਲੈ ਕੇ, ਤੁਹਾਨੂੰ ਕੀ ਲੱਗਦਾ ਕਿਹੜੀਆਂ ਗਲਤੀਆਂ ਤੋਂ ਅਕਾਲੀ ਦਲ ਨੂੰ ਬਚਣਾ ਚਾਹੀਦਾ ਅਗਰ ਇਸੇ ਤਰੀਕੇ ਨਾਲ ਪਰਫਾਰਮ ਕਰਨਾ ਹੈ?
ਸਭ ਤੋਂ ਪਹਿਲਾਂ ਤੇ ਜਿਹੜੀ ਇਹਨਾਂ ਦੀ ਆਪਣੀ ਟੀਮ ਹੋਵੇ, ਜੇ ਵੀ ਸੱਤਾ ਚ ਆਉਂਦੇ ਆ ਤਾਂ ਉਹਨਾਂ ਨੂੰ ਉਹਨਾਂ ਤੇ ਕੰਟਰੋਲ ਕਰਨਾ ਚਾਹੀਦਾ ਵੀ ਇਹ ਮਿਸ਼ਨ ਆ। ਜਿਵੇਂ ਪ੍ਰਕਾਸ਼ ਸਿੰਘ ਬਾਦਲ ਹੋਣੀ ਕਹਿੰਦੇ ਸੀਗੇ ਰਾਜ ਨਹੀਂ ਸੇਵਾ, ਕੀ ਇਹ ਸੱਚੀ ਮੁੱਚੀ ਰਾਜ ਧਰਮ ਨਿਭਾਉਣਗੇ? ਇਹ ਇਹਨਾਂ ਨੂੰ ਆਪਣੇ ਮਨ ਨਾਲ ਫੈਸਲਾ ਕਰ ਲੈਣਾ ਚਾਹੀਦਾ। ਦੂਸਰਾ, ਜਿਹੜੀਆਂ ਇਹ ਜਿਹੜੀਆਂ ਵੱਡੀਆਂ ਪ੍ਰੋਬਲਮਾਂ ਪੰਜਾਬ ਫੇਸ ਕਰ ਰਿਹਾ, ਉਹਨਾਂ ਲਈ ਬਲੂ ਪ੍ਰਿੰਟ ਕੀ ਹੈ, ਉਹਨਾਂ ਲਈ ਤਿਆਰੀ ਕੀ ਹੈ, ਇਹਨਾਂ ਨੂੰ ਅੱਜ ਤੋਂ ਸੋਚਣਾ ਪਊ, ਉਹਦੀ ਤਿਆਰੀ ਕਰਨੀ ਪਊ, ਤਾਂ ਹੀ ਇਹ ਕਿਸੇ ਸਿਰੇ ਲੱਗ ਸਕਦੇ। ਰਹੀ ਗੱਲ ਕਿ ਕਮਜ਼ੋਰੀਆਂ, ਇਹਨਾਂ ਨੂੰ ਮੇਰਾ ਤੇ ਖਿਆਲ ਹੈ ਕਿ ਇੱਕੋ ਹੀ ਫਾਰਮੂਲਾ ਮੈਂ ਜਿਹੜਾ ਅੱਜ ਤੱਕ ਸੋਚ ਸਕਿਆ ਕਿ ਪੰਜਾਬ ਦੀ ਜਨਤਾ ਦੇ ਸਾਹਮਣੇ ਜੇ ਸੱਤਾ ਚਾਹੁੰਦੇ ਆ ਤੇ ਸਾਰੀਆਂ ਉਹਦੀਆਂ ਫਲਾ, ਇਹ ਨਹੀਂ ਕਿ ਆਪਣੀ ਹੈਂਕੜ, ਓਏ ਆਹ ਕਰ ਦਿਆਂਗੇ, ਓਏ ਉਹ ਕਰ ਦਿਆਂਗੇ, ਉਹਨੂੰ ਪੈਸੇ ਦੇ ਦਿਆਂਗੇ, ਉਹਨੂੰ ਅਸੀਂ ਮੁਫਤ ਗੱਡੀਆਂ ਦੇ ਝੂਟੇ ਦੇ ਦਿਆਂਗੇ, ਸਾਰਾ ਪੰਜਾਬ ਦਾ ਸੱਤਿਆਨਾਸ਼ ਇਹਨਾਂ ਗੱਲਾਂ ਨੇ ਕੀਤਾ।
ਜੀ
ਇਹ ਸਾਫ਼-ਸਾਫ਼ ਕਹਿਣ ਕਿ ਪੰਜਾਬ ਨੂੰ ਆਉਣ ਵਾਲੇ 5 ਸਾਲਾਂ 'ਚ ਕਿਹੜੇ-ਕਿਹੜੇ ਜੋਖਮ 'ਚੋਂ ਲੰਘਣਾ ਪਊਗਾ, ਕਿਵੇਂ ਰਲ ਕੇ ਉਹਨਾਂ ਨੂੰ ਉਸ ਜੋਖਮ 'ਚੋਂ ਲੰਘਣ ਲਈ, ਪਾਰ ਕਰਨ ਲਈ ਇਹ ਉਹਨਾਂ ਦੀ ਮਦਦ ਕਰਨਗੇ, ਇਹ ਉਹਨਾਂ ਲਈ ਬ੍ਰਿਜ ਬਣਨਗੇ। ਸਾਰੀ ਗੱਲ ਉਹਨਾਂ ਦੇ ਕੱਲੀ ਕੱਲੇ ਸਾਹਮਣੇ ਰੱਖਣ ਕਿ ਕੀ ਕੀ ਹਾਲਾਤ ਆ ਸਾਡੇ ਖਜ਼ਾਨੇ ਦੀ। ਇਹ ਝੇਡਾਂ ਕਰਦਾ ਜਿਹੜਾ ਹੁਣ ਆਪਾਂ ਕਮੇਡੀਅਨ ਚੀਫ ਮਿਨਿਸਟਰ ਬਣਾ ਲਿਆ, ਇਹਨੇ ਇਸੇ ਤਰ੍ਹਾਂ ਤੇ ਸਾਰਾ ਟਾਈਮ ਪਾਸ ਕਰਤਾ। ਲਓ ਜੀ, ਇਹਨਾਂ ਦਾ ਖਾਲੀ ਪੀਪਾ, ਸਾਡਾ ਪੀਪਾ ਭਰਿਆ, ਕਿੱਥੇ ਆ ਦੱਸੋ? ਤੇ ਪੀਪਾ ਹੀ ਹੈ ਨਹੀਂ ਉੱਥੇ ਭਰਨਾ, ਤੇ ਖਾਲੀ ਤੇ ਬਾਅਦ ਦੀ ਗੱਲ ਆ, ਖਜ਼ਾਨੇ ਦੀ ਮੈਂ ਗੱਲ ਕਰਦਾ। ਇਸ ਲਈ ਇਹ ਗੱਲਾਂ ਨਹੀਂ ਕਰਨੀਆਂ ਚਾਹੀਦੀਆਂ ਐਵੇਂ, ਇਹ ਮਜ਼ਾਕ ਨਹੀਂ ਹੈ ਪੰਜਾਬ। ਪੰਜਾਬ ਬਹੁਤ ਇੱਕ ਤਰਾਸਦੀ ਚੋਂ ਲੰਘ ਰਿਹਾ ਆ, ਉਸ ਨੂੰ ਦੁਬਾਰਾ ਖੜ੍ਹੇ ਕਰਨਾ, ਇਹਨਾਂ ਬੰਦਿਆਂ ਨੂੰ ਸਾਰੀਆਂ ਆਪਣੀਆਂ ਤਕਲੀਫਾਂ, ਘਾਟਾਂ, ਊਣਤਾਈਆਂ ਤੇ ਜਿਹੜੇ ਉਸ ਨੂੰ ਇਸ ਨੂੰ ਅੱਗੇ ਤੋਰਨ ਦੇ ਵਿੱਚ ਤਕਲੀਫਾਂ ਆ ਰਹੀਆਂ ਜਾਂ ਇਹਨਾਂ ਨੂੰ ਚੁਣੌਤੀਆਂ ਹੋਣਗੀਆਂ, ਉਹ ਲੋਕਾਂ ਦੇ ਨਾਲ ਲਗਾਤਾਰ ਸਾਂਝੀ ਕਰਕੇ ਲੋਕਾਂ ਦਾ ਸਾਥ ਲੈ ਕੇ ਸਰਕਾਰ ਚਲਾਉਣੀ ਚਾਹੀਦੀ ਆ, ਨਾ ਕਿ ਆਪਣਾ ਲਾਕੜੀਪੁਣਾ ਤੇ ਚੌਧਰਪੁਣਾ ਕਰਨਾ ਚਾਹੀਦਾ।
ਠੀਕ ਹੈ, ਬਹੁਤ ਬਹੁਤ ਧੰਨਵਾਦ ਪ੍ਰੋਫੈਸਰ ਮਨਜੀਤ ਸਿੰਘ ਜੀ ਗੱਲਬਾਤ ਕਰਨ ਦੇ ਲਈ। ਸੋ ਤਰਨਤਾਰਨ ਦੀ ਜ਼ਿਮਨੀ ਚੋਣ ਨੂੰ ਲੈ ਕੇ ਅਸੀਂ ਗੱਲਬਾਤ ਕੀਤੀ, ਕਿਸ ਤਰ੍ਹਾਂ ਦੇਖਦੇ ਆ ਅਕਾਲੀ ਦਲ ਦਾ ਅੱਗੇ ਭਵਿੱਖ ਕੀ ਹੋਵੇਗਾ, ਤੇ ਇੱਕ ਪੋਜ਼ਿਟਿਵ ਦੇਖ ਰਹੇ ਨੇ ਪ੍ਰੋਫੈਸਰ ਮਨਜੀਤ ਸਿੰਘ ਜੀ। ਬਾਕੀ ਤੁਸੀਂ ਕਿਵੇਂ ਦੇਖਦੇ ਹੋ ਇਹਨਾਂ ਨਤੀਜਿਆਂ ਨੂੰ, ਅਕਾਲੀ ਦਲ ਦੇ ਅੱਗੇ ਜੋ ਹੈ ਅੱਗੇ ਫਿਊਚਰ ਕੀ ਰਹਿ ਸਕਦਾ, ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸੋ ਤੇ ਦੇਖਦੇ ਰਹੋ DainikSavera। ਸਤਿ ਸ਼੍ਰੀ ਅਕਾਲ।